ਐਨੀ ਬਾਬ ਥੋੜੇ ਪਸ਼ੂ ਪਾ ਕੇ ਫਿਰ ਹੁਣ ਸੋਣਾ ਹੱਗਣ ਲੱਗਾ ਪੈਂਦਾ ਯਾਰ। ਹਜੇ ਮੰਡੋ ਪੰਜ ਹੋਏ ਨੇ।
ਪੁੱਗਦੇ ਦਾ ਸੌਦਾ ਹੈ, ਪੁੱਗਦੇ ਦਾ ਸੌਦੇ ਕੋ ਆਪਾਂ ਧੱਕਾ ਤਾਂ ਨਹੀਂ ਕਰਦੇ।
ਜਦ ਸਾਨੂੰ ਪਤਾ ਹੀ ਕਿੰਨੇ ਹੋਏ ਨੇ, ਨਫਾ ਲੈ ਲੱਗਾ ਕਿ ਜਿਹੜਾ ਲੈਣਾ ਹੈ।
ਉਹੀ ਤਾਂ ਗੱਲ ਹੈ।
ਓਏ ਨਫਾ ਤੂੰ ਤੇਰਾ ਫਿਰਦਾ ਹੈ, ਤੂੰ ਨਫਾ ਲੈ ਜਾਇਜ਼।
ਇਹਨੂੰ ਛੱਡ ਦੇ ਹੈਂਡਲ ਨੂੰ, ਗੱਲ ਇੱਧਰ ਕਰ।
ਹਰ ਜੋ ਮੁੰਡਾ ਸੌਦਾ ਕਰਦਾ ਇੱਧਰ। ਉਹ ਲੈਣੀਆਂ ਲੈਣੀਆਂ ਵਿਕਣੀਆਂ।
ਫਿਰ ਉਹ ਕੀ ਵਿੱਚ ਪੈਸੇ ਖਾਜੂ।
ਫਿਰ ਤੈਨੂੰ ਪਤਾ ਹੀ ਹੋਊ। ਬੋਲ ਦੱਸ, ਤੂੰ ਵੀ ਦੱਸ ਵੀ ਆਹ ਦਿੰਦਾ ਮੈਂ ਤਾਂ।
ਕਿੰਨਾ ਕਹਿੰਦਾ? 5000 ਦਾ ਦੇ ਦਈਏ।
1 ਰੁਪਿਆ ਲਾਓ।
ਜੋੜੀ ਕਹਿੰਦਾ ਲੈਣਾ ਇੱਕ ਹੈ ਕਹਿੰਦਾ। ਆਹ ਕਹਿੰਦਾ ਬਹੁਤ ਇੱਕ ਲੈਣਾ ਹੈ, ਦੇ ਦਈਏ। ਹਾਂ ਲੈ ਫੜ ਸਾਈ।
ਨਹੀਂ ਦੇਣੀ।
ਮੈਂ ਦਵਾ ਚਾਚਾ ਦੋਨੇ ਯਾਰ।
ਉਹਦਾ ਖੜਦਾ ਤਾਂ ਹੈ ਨਹੀਂ ਲਵੇ ਇਹਨਾਂ ਦੇ ਯਾਰ। ਜੇ ਭਰ ਜੇ ਜੇ ਨਹੀਂ ਭਾਬੀ ਹੈਗੀ।
ਜਾਇ ਗੱਲ ਕਰ ਜਾਇ। ਫਿਰ ਤੈਨੇ ਇਕੱਠੇ ਲੈ ਜੀ ਨਫੇ ਨਾਲ ਫਿਰ।
ਬੱਕਰੀ ਨੂੰ ਵੀ ਨਿਬੇੜਾ।
ਹਾਂ।
ਕੌਣ ਖੜਾ ਯਾਰ ਉਹ ਬੱਕਰੀ ਬਾਰੇ ਪੁੱਛ ਲਾ।
ਹਾਂ, ਦੇਖ ਲੈ ਪਹਿਲਾਂ ਟਰਾਈ ਮਾਰ।
ਤੇ ਬੱਕਰੀ ਚ ਕਰ ਲੈ ਯਾਰ। ਇਹ ਤਾਂ ਹੱਡੀ ਦਾ ਘੱਟ ਫੱਟੇ ਵਾਲੀ ਹੈ।
ਵੀ ਦੇਖ ਰਿਹਾ।
ਹਾਂ ਹਾਂ ਵੀ ਹੁਣ ਦੱਸ ਨਫੇ ਦਾ ਕਿੰਨੇ ਦਾ ਕਹਿੰਦਾ ਤੂੰ ਗੱਲ।
ਦੱਸੋ ਜੀ, ਕਿੰਨੇ ਦਿੰਦੇ ਹੋ ਨਫੇ ਦਾ?
ਲੈ ਲੈ 1000 ਰੁਪਏ ਤੈਨੂੰ ਮਗਰ ਆ ਫੜ।
ਨਹੀਂ ਬਣਦਾ 300-300 ਰੁਪਏ ਨਾਲ।
ਮੱਕੀ ਗੁੱਡੀ ਆ ਤੂੰ।
300 ਥੋੜਾ ਪੈਂਦਾ ਯਾਰ
ਨਹੀਂ ਹੈਗਾ,
ਮੈਂ ਮੱਕੀ ਓਏ
300 ਰੁਪਈਆ ਦਾ।
ਇੰਨਾ ਫਰਕ ਥੋੜੀ ਹੁੰਦਾ ਹੈ।
ਨਾ ਖੜ ਜਾ, ਮੈਂ ਮੱਕੀ ਗੁੱਡੀ ਐ।
ਮੱਕੀ ਤਾਂ ਨਹੀਂ ਗੁੱਡੀ, ਇਹੀ ਮੱਕੀ ਹੈ ਸਾਡੀ ਤਾਂ। ਸਾਡੀ ਕਿਹੜੀ ਜ਼ਮੀਨ ਖੜੀ ਹੈ ਵੀ ਉੱਥੋਂ ਵੱਢ ਲਿਆਂਗੇ ਵੀ ਸਾਨੂੰ ਬਹਾੜੀ ਸੋਹਣੀ।
ਇਹ ਵੀ ਇਹੀ ਜ਼ਮੀਨ ਆ ਵਿਚਾਰੇ ਦੀ।
ਤਾਂ ਹੋਰ ਜੇ ਰਲ ਕੇ ਚੱਲੋਗੇ ਸਭ ਕੁਛ ਆ, ਜੇ ਆ ਕੰਮ ਕਰੋਗੇ ਫਿਰ ਭਾਈ ਜਿੱਧਰੋਂ ਮਰਜ਼ੀ ਭੱਜ ਲਓ।
ਹਾਂ, ਉਹੀ ਤਾਂ ਗੱਲ ਹੈ।
ਤਾਂ ਮੈਂ ਹੈ ਨਹੀਂ ਤੇ ਉਰੇ ਫਿਰ ਬਾਤ ਵਾਹਣ ਇੱਕੇ ਬਰਾਬਰ ਆ, ਜਿੱਧਰੋਂ ਮਰਜ਼ੀ ਭੱਜ ਲਓ।
ਹਾਂ, ਇਹ ਤਾਂ ਕਿਸਮਤ ਦੀ ਗੱਲ
ਦੱਸ ਫਿਰ ਤੂੰ ਕਿੰਨਾ ਕਹਿੰਦਾ ਹੈ?
ਉਹਦਾ ਬੰਦੇ ਹੀ ਭੈਣ ਦਾ ਯਾਰ ਘੱਟ ਹੀ ਆ,
ਇਹ ਤਾਂ ਕਿਸਮਤ ਦੀ ਗੱਲ ਹੈ।
ਉਹ ਖੜ ਜਾ।
ਉਹਦਾ ਸਾਡਾ ਬੰਦੇ ਹੀ ਘੱਟ।
ਹਾਂ।
ਇਹਦਾ ਲਾਊ ਯਾਰ।
ਕੀ ਕਹਿੰਦਾ?
ਇਹਦਾ ਬਹੁਤ ਮੂੰਹ ਅੜਦੇ ਨੇ ਯਾਰ।
ਕਿੰਨਾ ਕਹਿੰਦਾ?
ਮੂੰਹ ਖਾ ਚੱਟ ਲਿਆ। ਲੈ।
ਖੜ ਜਾ, ਇਹ ਤਾਂ ਲਈ ਜਾਣਾ ਜਦੋਂ ਖੜ ਜਾ।
ਰਹਿੰਦੇ ਫਿਰ ਆਪਣਾ ਬੰਦ
ਇਹ ਗਾਹ ਦੇ ਨਾਲੇ ਵੇਚ ਜਾਊ ਨਾ। ਫੜ ਉਰੇ ਆ।
ਕਿੰਨੇ ਕਹੇ ਆ ਮੈਨੂੰ ਪੁੱਛ ਕੇ ਕਹੀਂ।
1500 ਰੁਪਇਆ ਕਹਿੰਦਾ ਇਹਨੂੰ।
ਚੱਲ।
ਨਹੀਂ ਬਣਦਾ।
2000 ਰੁਪਇਆ।
ਨਹੀਂ ਬਣਦਾ। ਬਸ ਬਸ ਬਸ।
ਚਾਰ ਹੁਣ ਹੋਰ ਇਹ ਕੋਈ ਕੇ ਪੰਜ।
ਉਹ ਕਿਆ ਕਰੇਗਾ, ਇੰਨਾ ਖਾਊਗਾ ਥੋੜੀ।
ਉਹ ਫੜਾ ਦੇ ਕਿੰਨਾ ਦੋ ਬਣਦਾ ਤੇਰਾ।
ਹਾਂ, ਉਹ ਦੇ ਦੇ।
ਵਿਚਾਰੇ ਗਰੀਬ ਦਾ ਘਰੇ ਪਾਲਣਾ ਯਾਰ।
ਕਿੰਨੀ ਲਾਉਂਦਾ ਪੁੱਛ।
ਆ ਫੜਾ ਉਹਦਾ, ਫੜਾ ਓਏ।
ਸਾਈ ਫੜਾ।
ਇੱਕ ਤਾਂ ਲੈ ਲਈ ਨਾ ਤੂੰ।
ਇੱਕ ਤਾਂ ਖੋਲ ਲੋ।
ਸਾਈ ਫੜਾ ਦੇ।
ਨਹੀਂ ਜਾਇਜ਼ ਜਗ੍ਹਾ ਰੱਖ ਹੈਗਾ ਤੂੰ, ਤੈਨੂੰ ਵੀ ਰੋਟੀ ਬਣੇ, ਮੈਨੂੰ ਵੀ ਬਣੇ, ਇਹਨੂੰ ਵੀ ਬਣੇ ਯਾਰ। ਤੇਰੇ ਇਕੱਲੇ ਨੂੰ ਨਹੀਂ ਲੱਗਾ ਹੈਗਾ।
ਵੇ ਆਹੋ ਸ਼ਾਨ ਨਾਲ ਰੋਟੀ ਖਾਈ ਦੀ ਹੁੰਦੀ ਆ। ਲੈ ਮਟੂ ਫੜਾ।
ਤੂੰ ਕਹਿੰਦੀ ਮੈਂ ਇਕੱਲੀ ਦਾ ਚਲੋ ਹੋ ਸਾਰੇ ਭੁੱਖੇ ਮਰ ਜਾਣ।
ਨਾ ਨਾ ਨਾ, ਇਹਦੇ ਕੰਨੀ ਦੇਖ ਲਈ।
ਹੈਂ?
ਕੱਲੇ ਰੱਜੇ ਹੋਏ ਔਖੇ ਹੋਵਾਂਗੇ।
ਲੈ ਫੜ 5.5 ਦਾ ਦੇ ਯਾਰ। ਉਹ ਫਿਰ
ਚਲੋ ਤੁਹਾਡੇ ਕਰਕੇ
ਪੂਰੇ 7 ਦਾ ਲਾ ਜਾ।
ਖੜ ਖੜ ਜਾ, ਰੁਕ ਜਾ, ਖੜਤਾ ਜਾ।
ਪੂਰੇ 7 ਦਾ ਲਾ ਜਾ ਜੀ ਲੈ।
ਉਰੇ ਆ।
ਉਰੇ ਆ, ਉਰੇ ਲਵੇ ਤਾਂ ਹੋ ਜਾ, ਡੰਗ ਤਾਂ ਨਹੀਂ ਮਾਰਦੇ।
ਆ ਫੜ ਤੇਰਾ ਮੇਣਾ ਬੇਟਾ 6000 ਦਾ। ਉਹ ਖੜ ਜਾ, ਉਹ ਖੜ ਜਾ, ਉਹ ਖੜ ਗੱਲ ਠੀਕ ਆ ਲੈ ਫੜ। ਤੈਨੂੰ ਲਾ ਦੀ 12,000 ਰੁਪਿਆ।
ਹਾਂ।
ਤੈਨੂੰ 12,000 ਤੇ ਲਾਇਆ ਸੀ ਦੋਨਾਂ ਤੇ।
ਉਹ ਫੜਾ ਦੇ ਯਾਰ ਸਾਨੂੰ।
12 ਸਰੀਕ 12 ਦੀ ਦੇ ਦੂੰ।
ਉਹ ਕਿੰਨੇ ਕਹਿੰਦਾ ਯਾਰ?
ਜਾਂ ਮੇਰੀ ਸੁਣ।
ਖੜਤਾ ਯਾ, ਚੀਜ਼ ਚੀਜ਼ ਦੇ ਪੈਸੇ ਲੱਗਦੇ ਨੇ।
ਮੇਰੀ ਸੁਣ ਲੈ ਇੱਕ ਮਿੰਟ।
ਹਾਂ।
500 ਕੱਟ ਦੇ।
ਕਿਦੋਂ?
ਉਹ ਯਾਰ ਕੋਈ ਸ਼ਰਮ ਕਰਿਆ ਕਰੋ।
ਉਹ ਯਾਰ ਫੇਰ ਸੋਲੀ ਦਾ ਲੈ ਢਿੱਡ ਭਰ ਗਿਆ।
ਕਿੰਨੇ ਲਾਉਣਾ ਬਸ ਤੂੰ ਹੀ ਦੱਸ ਤੇਰੀ ਕਹਿਣ।
10 ਕਹਿਦਾ ਤੈਨੂੰ।
ਤੈਨੂੰ 10 ਕਿਹਾ। ਦੱਸ ਦੇ ਬਾਪੂ, ਹੈ ਨਹੀਂ ਮੇਮਣੇ ਆ ਵੱਧ ਨੇ।
ਹੌਲੇ ਨੇ ਪਾਲਨੇ ਵੀ ਮਿਹਨਤ ਵੀ ਕਰਨੀ ਆ।
ਇਹਦੇ ਦਾ ਦੱਸਾਂ ਕਰ ਕੀ ਹੈ।
ਇਹ ਤੁਹਾਡੀ ਵੀ ਮਿਹਨਤ।
ਇਹਨੇ ਲੈਤੇ ਨੇ ਮੇਮਣੇ।
ਇਹ ਬੱਕਰੀ ਵੀ ਲਈ ਨਾਲ।
ਬੱਕਰੀ ਇਹ 2000 ਦਾ ਨਫਾ ਵੀ ਕਿਹਾ ਸੀ ਨਾ ਵਿੱਚ ਹੀ ਬੱਕਰੀ ਵਿੱਚ ਆ ਮੁੰਡਾ ਲੈਂਦਾ ਸੀ, ਕਿੱਧਰ ਲੱਗ ਗਿਆ ਉਹ?
ਇਹਨੇ ਲਈ ਆ ਬਾਈ ਨੇ।
ਹੈਂ, ਉਹ ਲੈਂਦਾ ਸੀ 2000 ਨਫੇ ਨਾਲ। 2000 ਨਫੇ ਦੇਣੇ ਕਿ ਫਿਰ ਕਹਿੰਦੇ ਦੇਣੇ ਨੇ? ਉਹ ਤੇ ਫੜਾ ਦੇ ਯਾਰ।
ਨਾ ਕਾਹਨੂੰ ਇੰਨਾ ਕੰਮ ਤੂੰ ਆਪ ਹੀ ਜਾਣਦਾ।
ਸਿਆਣਾ ਹੈ।
ਤੈਨੂੰ ਵੀ ਪਤਾ ਹੀ ਹੈ।
ਉਹ ਤੂੰ ਕਹਿੰਦਾ ਕੀ ਆ ਹੁਣ? ਬੱਬਾ 12 ਦੀ ਘੜ ਮਾਰੀ ਜਾਂਦੇ ਨੇ।
ਮਾਰੀ ਜਾਂਦਾ ਮਾਰੀ ਜਾਂਦਾ ਅਗਲਾ।
ਨਹੀਂ ਇੱਥੇ
ਮਿਹਨਤ ਵੀ ਕਰਨੀ ਯਾਰ, ਪਾਲਦੇ ਵੀ।
ਪਾਣੇ ਯਾਰ ਪੱਕ ਚਲੇ।
ਬੱਚੇ ਚੰਗੇ ਨੇ ਜਾਂ ਇੰਨੇ ਬੰਦੇ ਖੜੇ।
ਚੰਗੇ ਰਹਿ ਗਏ, ਮਿਹਨਤ ਨਹੀਂ ਪੈਣੀ।
ਚੰਗੇ ਨੇ। ਹਾਂ, ਮਿਹਨਤ ਤਾਂ ਕਰਨੀ ਪਊ, ਮਿਹਨਤ ਨਾਲ ਹੀ ਹੋਏ ਸਾਰਾ ਕੁਝ।
ਉਹ ਯਾਰ ਤੈਨੂੰ ਰੋਟੀ ਦਿੰਦੇ।
ਰੋਟੀ ਬਣ ਰਹੀ ਆ, ਤੂੰ ਫੇਰ ਉਹ ਕਰੀ ਜਾਂਦਾ।
ਹਾਂ, ਦਿੰਦਾ ਨਹੀਂ, ਉਹ ਦਿੰਦਾ ਨਹੀਂ। ਉਹ ਫਿਰ ਕਿੱਥੇ ਕਰਨਾ ਤੂੰ ਯਾਰ, ਕਿੱਥੇ ਕਰਨਾ ਹੈ?
ਉਹ ਤੂੰ ਹੀ ਨਿਬੇੜਦੇ ਯਾਰ, ਕਾਹਨੂੰ ਕਰੀ ਜਾਂਦਾ ਹੈ?
ਕਿਉਂ ਬਈ, ਤੁਹਾਨੂੰ ਕਹਾ ਕੋਈ ਗੁੰਜਾਇਸ਼ ਹੈਗੀ ਯਾਰ?
ਸਿੱਧੀ ਗੱਲ ਹੈ।
ਹਾਂ, 12,500 ਦੇ ਯਾਰ।
ਨਾ ਬਾਈ।
ਲੈ ਬਈ, ਹੁਣ ਤੇਰੀ ਮਰਜ਼ੀ ਯਾਰ।
12,500।
ਯਾਰ ਲਓ ਲਓ।
ਬੱਕਰਿਆਂ ਦੇ।
ਆਹ ਦੇਖੋ ਯਾਰ, 13,000 ਦੇ ਨੇ, 13,000 ਦੇ।
ਲੈ ਜਾ।
ਦੇਣ 13,000 ਰੁਪਏ ਯਾਰ, ਕੋਈ ਮਹਿੰਗਾ ਨਹੀਂ ਹੈਗਾ ਯਾਰ।
ਓਪਨ ਹੂੰ ਫਾਇਦਾ ਹੋਇਆ।
ਮੈਂ ਹੁਣ ਚੁੱਪ ਕਰ ਜੋ, ਹੁੱਤੋਂ ਲਾਗ ਲਊਂਗਾ, ਸਿੱਧੀ ਲਊਂਗਾ, ਹੁਣ ਅੜ ਕੇ ਲਊਂ।
ਜੋੜ ਦਵਾਂਗੇ।
ਤੁਹਾਨੂੰ ਨਫਾ ਬੜਾ ਹੈ।
ਜੋੜ ਲੈ ਬਸ।
ਉਹ ਮੈਂ ਜੋੜ ਜੂ ਨਹੀਂ ਹਰ ਤਰ੍ਹਾਂ ਦਾ ਕੰਮ ਕਰ ਪਾਏ ਦੀ ਫਿਰ ਮਜ਼ਾ ਪਕਾਈ ਓਏ।
ਜੋੜ ਦਾ ਹੱਕ ਹੈ।
ਨਾ ਕਰ ਕੀ ਹੈ, ਇੱਕ ਮਿੰਟ ਐ ਨਹੀਂ, ਖੜ ਜਾ। ਤੂੰ ਤਾਂ ਇੱਥੋਂ ਹੁਣ ਜਾਵੇਂਗਾ। ਇਹਨੇ ਪਾਲੇ ਨੇ 100 ਜਿੰਬਲਾਂ ਬੱਕੇ ਲਵਾਈਆਂ ਨੇ, ਫੇਰ ਸਵਾਈਆਂ ਨੇ।
ਸਾਂਭੇ ਨੇ ਫਿਰ ਕੁਕੜੀ ਤਾਂ ਹੈ ਯਾਰ, ਮੇਰੇ ਬੱਕਰੇ ਪਾਲ ਕੇ ਯਾਰ 5 ਮਹੀਨੇ ਸਾਂਭੇ ਦੇ ਨੇ।
ਨਹੀਂ।
ਬਸ ਤੂੰ ਮਲ ਖੜ ਜਾ, ਖੜ ਜਾ।
ਨਹੀਂ ਅੰਕਲ, ਨਹੀਂ।
ਉਹ ਖੜਤਾ ਯਾਰ, ਉਹ ਰੁਕ ਜਾ ਯਾਰ।
ਠੀਕ ਆ।
ਇਹ 2-2000 ਰੁਪਏ ਕਹਿੰਦਾ ਯਾਰ।
2000 ਨੂੰ ਨਾਮ।
ਪੱਕੇ ਪੈਸੇ ਲਾ ਦੇ।
2000 ਦਾ ਨਾਮ।
ਪੱਕੇ ਪੈਸੇ।
ਮੈਂ ਕਰ ਕੀ ਹੈ ਇਹ ਵੀ ਇਹਨਾਂ, ਖੜ ਜਾ ਇੱਕ ਮਿੰਟ, ਉਹ ਖੜ ਜਾ, ਪਰਚੀ ਫੇਰ ਹੀ ਹੋਊ। ਇਹ 60 ਹੈ।
ਛੱਠਾ ਇਹ।
ਕੋਈ ਸੱਟਾ ਨਹੀਂ ਹੈਗਾ, ਪਾਂਦੇ ਨੇ।
ਨਹੀਂ ਯਾਰ।
ਚੱਲ ਤੂੰ ਉਹ ਛੱਡ ਯਾਰ, ਜੋ ਮਰਜ਼ੀ ਕਹੀ ਯਾਰ, ਤੂੰ ਬਸ ਗੱਲ ਕਰ।
ਆਉ ਰਿਆ ਆ ਫੜ 21 ਦੇ ਦੇ ਯਾਰ।
ਨਾ ਬਾਈ।
ਖੜ ਜਾ।
ਨਹੀਂ ਨਹੀਂ।
ਹੱਥ ਹੱਥ ਦਾ ਮਿਲਾ ਲੈ ਨਾ, ਤੇਰੇ ਮੇਮਣੇ ਵੇਚ ਹੋਣਾ ਮੋੜੀ ਯਾਰ, ਜਾਂ ਬਾਈ ਬਾਈ ਹੋ ਗਏ ਵੇਚ ਯਾਰ।
ਨਾ, ਉਹ ਏਦਾਂ ਨਾਮ ਹੀ ਆਲਾ 2200 ਨੂੰ ਤਾਂ ਕਿਹੜਾ ਦੇ ਦੂਗਾ 2200 ਨੂੰ?
ਪਾ ਚਾਚਾ ਹੁਣ।
ਵੇਚਣਾ ਹੀ ਨਹੀਂ ਹੈਗਾ।
ਪੱਕੇ ਜੇ ਲਾ ਚਾਚਾ ਯਾਰ।
लगा और कच्चा कौन लगा जाई जितना बहुत है।
ਯਾਰ ਕੀ ਕਰਾਂ ਮੈਂ ਯਾਰ ਹੁਣ ਯਾਰ, ਕੀ ਕਰਾਂ ਮੈਂ ਹੁਣ ਯਾਰ, ਇਹ ਖੜਦਾ ਤਾਂ ਹੈ ਹੀ ਨਹੀਂ।
ਪੱਕਿਆਂ ਦੇ ਬਣੂ।
ਆਪ ਹੀ ਦੇਖ ਕੇ ਹੀ।
ਇਹ ਖੜਦਾ ਤਾਂ ਹੈ ਹੀ ਨਹੀਂ, ਖੜਦਾ ਬੱਚੇ ਨੇ ਯਾਰ ਆਪਦੇ ਮੈਂ ਓਏ ਆ ਯਾਰ, ਇਹ ਜੇ ਮੈਂ ਲੱਡੀ ਜਾਵੇ ਖੱਬਲ ਤੋਂ ਆ ਯਾਰ, ਤੈਨੂੰ ਲੈ ਲੋ ਕਰੂੰਗਾ ਲਾ ਹੁਣ ਨਾ ਮੋੜੀ ਯਾਰ, ਚੁੱਪ ਕਰ ਜੇ ਮੁੰਡਿਆ।
ਬਾਡਾ ਲਾਏ।
ਆ ਚੱਲ ਰਿਹਾ, ਚੱਲ ਰਿਹਾ।
ਉਹ ਖੜ ਜਾ ਨਾ ਹੁਣ ਤੂੰ ਚੁੱਪ ਕਰ ਜੀ।
ਪੱਕੇ ਲਾ ਦੀ ਬਸ, ਇਹਨੂੰ ਬਣਾਓ ਹੋਵੇ।
ਫੇਰ ਮਾਂ ਕਿ ਮੇਰੀ ਗੱਲ ਮੋੜੀ ਨਾ ਯਾਰ।
थोड़ा सा नीचे जाना चाहिए।
ਉਹ ਖੜ ਜਾ।
ਉਹ ਖੜ, ਸੁਣ ਤਾਂ ਲੈ, ਕਹਿ ਤੂੰ ਕਹਿਣਾ।
ਕਹਿ ਤੂੰ ਕੀ ਕਹਿਣਾ?
ਨਾ ਬੇਟੇ 25 25 ਹੋਵੇ।
ਨਹੀਂ ਨਹੀਂ।
ਠੀਕ ਆ ਹੁਣ।
ਨਹੀਂ ਵੇਚਣੇ, ਨਹੀਂ।
ਉਹ ਰੱਖ ਲੈ।
ਨਹੀਂ ਵੇਚਣੇ।
ਉਹ ਪਛਤਾਨੇ ਵੇਲੇ ਨੂੰ।
ਕੋਈ ਗੱਲ ਲੈ ਜਾਏਗਾ, ਕੋਈ ਗੱਲ ਰੋਲਾ ਕੋਈ ਨਹੀਂ ਹੈਗਾ।
ਹਾਂ, ਉਹ ਫੜ, ਉਹ ਮੈਂ ਲੈ ਕੇ ਭੱਜ ਮੰਡੀ ਚੋਂ ਮੂਹਰੇ ਉਹ ਗੇਟ ਹੈਗਾ, ਮੂਹਰੇ ਚੌਲ ਨੇ।
4500 ਇੱਕ ਕੱਢ ਕੇ ਛੋਟੀ ਕੱਢ ਕੇ, ਇੱਕ ਛੋਟੀ ਕੱਢ ਕੇ।
ਬਈ ਤੈਨੂੰ ਦੋਨੋਂ ਨਹੀਂ ਵਿਕਦੇ ਹੈਗੇ ਇਹ।
ਚੱਲ ਕੋਈ ਗੱਲ ਨਹੀਂ, ਜੇ ਨਹੀਂ ਵਿਕਦੇ ਕੋਈ ਰੋਲਾ ਨਹੀਂ ਹੈਗਾ ਮਿੱਠੂ। ਪੱਕੇ ਜੇ ਦੱਸ ਦੇ।
ਇੱਕੇ ਰੇਟ ਦੱਸ ਦੇ ਯਾਰ ਬਸ।
ਇੱਕੋ ਦੱਸ ਹਾਂ ਨਾਲ ਹੀ।
ਯਾਰ ਮੈਂ ਤਾਂ ਖਿੱਚ ਕੇ ਮੁੱਲ ਪਾਤਾ ਯਾਰ ਸਰਪੰਚਾ।
ਦੱਸ ਦੇ, ਇੱਕੇ ਰੇਟ ਦੱਸ ਦੇ।
ਕੱਢਣ ਨੂੰ ਹੈ ਨਹੀਂ ਵਿੱਚ ਨਾ ਯਾਰ।
ਬੋਲ, ਕੋਈ ਗੱਲ ਨਹੀਂ।
ਇੱਕੇ ਦੱਸ।
3600 ਰੁਪਏ ਪਾ ਲਾ ਬਸ।
700 ਕਿੰਨਾ ਹੁੰਦਾ ਓਏ?
ਉੱਥੇ ਹੀ ਕਹਿੰਦਾ ਯਾਰ ਇਹ 3600 ਨਹੀਂ ਕਹਿੰਦਾ, ਇਹ ਉੱਥੇ ਹੀ ਕਹਿੰਦਾ, ਇਹ ਪੱਕੇ ਦੇ ਮੰਗਦਾ ਇਹ।
ਹਾਂ, 3000 ਦੇ ਪੈਸੇ ਮੰਗਦਾ ਇਹ ਯਾਰ, ਨੰਗੀ ਕਰਦੇ।
ਪੱਕੇ ਮੰਗਦਾ।
ਫਿਰ ਤੈਨੂੰ ਯਾਰ ਇਹ ਬੰਦਾ ਮਾਰਿਆ ਜਾਊ ਯਾਰ, ਐਂ ਕਰ ਫਿਰ।
ਆ ਜਾ।
ਲਿਖਾਈ ਤੈਨੂੰ ਕਰਨੀ ਪਊ।
ਹਾਂ, ਕੁਛ ਤਾਂ ਕਰ ਮਾੜਾ ਮੋਟਾ ਤਾਂ।
ਇੱਕ ਮਿੰਟ ਖੜ ਜਾ, ਤੇਰੇ ਮੇਮਣੇ ਵੇਚਣਾਗਾ, ਇਹਨੂੰ ਇਹਦੇ ਨਾਲ ਕੁਝ ਲੈਂਦਾ ਵੀ ਹੈ ਨਹੀਂ ਗਰੀਬ ਤੋਂ, ਕਿੱਥੋਂ ਲਊਂਗਾ? ਤੇਰਾ ਹਰ ਇੱਕ ਤੇਰੇ ਕਰਨੀ ਹੈ ਬੋਝ।
ਮੇਰੇ ਕੰਨੇ ਸਭ ਕਾ ਬੰਦਾ ਜੋ ਤੇਰਾ ਉਹ ਤੇਰਾ ਦੇਣੀ।
ਐ ਨਹੀਂ ਬੋਝ ਉਧਰ ਇਹਦਾ ਵੀ ਹੋਊਗਾ ਨਾ, ਇਹ ਵੀ ਭਰ।
ਕਿੰਨਾ ਕੁ ਭਾਰਾ ਪੈਂਦਾ ਸਾਨੂੰ।
ਨਹੀਂ ਬਾਈ, ਸਾਰਾ ਖਰਚੇ ਦੇ ਕਰਨੀ ਹੈ।
ਲਿਖਾਈ ਤਾਂ ਅੱਧੀ ਤਾਂ ਦਊਗਾ।
ਉਹ ਕਿੰਨੇ ਮੰਗਦਾ ਹੈ? ਕਿੰਨੇ ਮੰਗਦਾ ਬਾਈ ਤੂੰ ਪੈਸੇ?
ਵੀਰੇ ਮੁੱਲ ਤਾਂ ਕਿੰਨਾ ਵੀਰੇ? 20,000 ਦੀ ਇੱਕ ਥੈਲਾ।
ਫਿਰ ਹੁਣ ਲੈ ਆ 15 ਦੀ, ਨਾਲੇ ਬੱਚਿਆਂ ਨਾਲ ਸੂਈ ਹੋਈ ਆ, ਚੰਗੀ ਬੱਕਰੀ ਆ ਨਾ, ਭਾਰੀ ਆ।
15 ਦੀ ਉਹ ਲੈ ਜਾ।
ਫੇਰ ਕਿਹੜੀ ਅੱਕਣੇ ਬੱਕਰੀ।
ਜੇ ਬਾਈ ਤਾਂ ਵੇਚਣੀ ਆ ਫਿਰ ਤਾਂ ਠੀਕ ਆ, ਨਹੀਂ ਵੇਚਣੀ।
ਕਿੰਨੇ ਲੈਣੇ ਯਾਰ?
ਯਾਰ ਇੱਕ ਕਹਾਣੀ, ਉਹਦੇ 4000 ਲਾਏ ਆ, ਇਹਦਾ 15 ਮੰਗਦਾ, ਇਹਦੇ ਲਾਇਆ 8000 ਰੁਪਈਆ।
ਤੂੰ ਕਰਾ ਦੇ ਸੌਦਾ, ਕਰਾ ਦੇ।
ਥੋੜੇ ਨੇ ਪੈਸੇ, ਫੜੋ।
12,000 ਰੁਪਈਆ ਲਾਇਆ ਦੋਨਾਂ ਤੇ।
ਫੜ, 8.5 ਦੀ ਪਾ ਬੱਕਰੀ ਯਾਰ।
12 ਦੀ ਵੀ ਨਹੀਂ ਮਿਲਣੀ।
ਐ ਮੈਂ ਦੂਰ ਵੜਨਾ।
ਉੱਪਰ ਚੱਲੋ।
ਕੋਈ ਕਰੰਟ ਮਾਰਦਾ।
ਕਰੰਟ ਨਹੀਂ ਮਾਰਦੇ ਜਾਂ ਤੇਰੀ ਮੈਂ ਭਾਈ ਤੇਰੇ ਸਾਹਮਣੇ ਖੜੀ
ਐ ਨਹੀਂ ਨਾ ਬਈ ਯਾਰ, ਸਾਡੇ ਤੋਂ ਕੋਈ ਗੱਲ ਨਹੀਂ।
ਨਾ ਕੋਈ ਗੱਲ ਨਹੀਂ। ਪੈਸੇ ਛੋਟੇ ਛੋਟੇ ਕੋਲ ਤੇ ਬੱਕਰੀ ਮੇਰੇ ਫੇਰੇ।
ਹਾਂ, ਜਾਂਦੇ ਆ ਤੇ
ਜਾਂ ਸਹੀ ਹੋ ਜੂ, ਸਹੀ ਹੋ ਜੂਗੀ। ਇੰਨਾ ਘਾਟਾ ਵੀ ਨਹੀਂ ਚੱਲੀ ਜਾਂਦਾ। ਤੈਨੂੰ ਕਹਿੰਦੇ ਮੈਂ ਅੱਕਣ ਲੈ ਹਾਂ।
ਕਿੰਨਾ ਕਰਨਾ? ਕਿੰਨੇ ਕਹਿੰਦਾ ਤੂੰ ਯਾਰ? ਕਿੰਨੇ ਕਹਿੰਦਾ ਤੂੰ ਸਹੀ?
ਤੂੰ ਹੀ ਲਾ ਦੇ ਸਹੀ, ਜਿੰਨੇ ਨਹੀਂ ਕਿ ਚੀਜ਼ ਲੈ ਜਾ। ਇਹਨੇ ਦੋ ਸਰਾਰੂ ਦੇ ਸਾਲ ਤਿੰਨ ਤਿੰਨ ਦੇ ਚਾਰ ਚਾਰ ਦੇ ਤਿੰਨ ਤਿੰਨ ਚਾਰ ਚਾਰ।
ਜੇ ਮਰ ਗਈ ਕੱਲ੍ਹ ਨੂੰ ਫਿਰ ਤੇਰੀ ਜ਼ਿੰਮੇਵਾਰੀ ਹੈ।
ਉਹ ਤਾਂ ਹੁੰਦੀ ਹੈ, ਬੰਦੇ ਮਰ
ਫੇਰ ਉਹੀ ਗੱਲ ਹੈ ਨਾ, ਉਹ ਗੱਲ ਨਾ ਕਹੇ ਬਈ ਦੋ ਸਲਾਰੂ ਵਾਲੇ। ਇਹ ਖਾਲੀ ਵੀ ਨਿਕਲ ਸਕਦੀ ਆ।
ਨਾ, ਉਹ ਦੋ ਸਰਾਰੂ ਦੇ ਦੂਗੀ।
ਇਹ ਖਾਲੀ ਵੀ ਨਿਕਲ ਸਕਦੀ ਆ ਜੇ ਗੱਲ ਦੇਣਾ, ਇਹਦੇ ਕਿਹੜਾ ਬਾਂਹ ਪੈਂਦੀ ਆ।
ਸਰਾਰੂ ਦਾ ਨਹੀਂ ਪਤਾ ਲੱਗ ਸਕਦਾ।
ਸਲਾਰੂ ਦੇ ਪੈਸੇ ਕੱਟ ਕੇ
ਹਾਂ, ਇਹ ਕਰ ਲਾ ਭਾਈ।
ਹੁਣ ਅਸੀਂ ਕਹਿੰਦੇ ਤੇ ਬੱਕਰੀ ਬੜੀ ਤੀ, ਕਹਿੰਦੇ ਕਹਿ ਦਊਗੀ, ਮੈਂ ਕਦੀ ਦਊਗੀ, ਉਹਨੇ ਦਿੱਤਾ ਇੱਕੋ।
ਚੱਲ ਕੋਈ ਗੱਲ ਨਹੀਂ ਬਾਈ, ਦੇਖ। ਉਹ ਜ਼ਿੰਮੇਵਾਰੀ ਥੋੜੀ ਵੀ ਦੋ
ਉਹ ਦੋਨੀ ਦੇ ਦੇ, ਕਿੰਨੇ ਕੀ ਭਾਰੇ ਕਹਿੰਦਾ ਤੂੰ?
ਤੇਰੇ ਸਿੱਧਾ ਹੋ ਖੜੀ ਉਧਰ ਪ੍ਰੇਮੀ।
ਗੱਡੀ ਦਾ ਕਰ ਲਓ, ਗੱਡੀ ਦਾ ਕਰ।
ਉਹਨਾਂ ਦੇ 12,000 ਰੁਪਏ।
ਉਹ ਪ੍ਰੇਮ, ਇਹਨੂੰ ਸਿੱਧਾ ਕਰੀ।
13,000 ਦਾ ਲਾ ਬਾਈ।
ਉਹ ਉੱਥੇ ਜਾਓ, ਖੜ ਜਾ।
ਤੂੰ ਆਇਆ ਇਹਦੇ ਬੱਚੇ ਬੱਚੇ
ਖੜ ਜਾ ਬਾਈ, ਉਰੇ ਖੜ ਲਾ, ਉਹ ਫੋਟੋ ਆਵੇ।
ਵੀਡੀਓ ਬਣ ਰਹੀ ਆ ਉਧਰ, ਵੀਡੀਓ ਬਣ
ਆਵੇ।
13,000 ਰੁਪਏ ਲੈ।
ਨਹੀਂ।
ਦੋਨਾਂ ਦਾ।
ਕੱਲੀ ਦੀ ਗੱਲ ਨਹੀਂ ਮੇਰੇ ਤੋਂ।
ਦੋਹਾਂ ਦਾ ਹੀ।
ਜਾ।
ਉਹ ਰਹਿਣ ਦੇ, ਨਹੀਂ ਮੈਂ
ਦੋਹਾਂ ਦਾ ਕੀ ਕਹਿਣਾ?
ਹਾਈ।
ਖੜ ਜਾ ਓਏ, ਸਾਡੀ ਵੀ ਕੋਈ ਮੰਨ ਜੇ ਅਸੀਂ ਕਹਿ ਲੈ ਕੇ ਦਵਾਂਗੇ।
ਦੋਹਾਂ ਦੋਨਾਂ ਦਾ ਕਹਿੰਦਾ ਤੂੰ ਯਾਰ।
ਤੂੰ ਕੀ ਕਹਿੰਦਾ ਦੋਹਾਂ ਦਾ?
ਤਾਰਾਂ ਦੀਆਂ ਲੈ।
ਹਾਂ।
ਤਾਰਾਂ ਦੀਆਂ ਲੈ।
ਜਾ ਚੱਲ।
ਦੋਹੇ।
ਰਹਿਣ ਦੇ।
ਮੈਂ ਲੈ ਕੇ ਬਾਜੀ ਮੰਡੀ ਚੋਂ।
ਫਿਰ ਮਹਿੰਗੀਆਂ ਪੈ
ਖੜ ਜਾ, ਹੁਣ 17 ਦੀਆਂ ਥੋੜੋ ਲੈ ਕੇ ਦਿੰਨੇ ਆ, ਤਾਂ ਚਾਹੇ 20 ਮੰਗੇ ਦੇ ਮੰਗਣ ਨਾਲ ਕਿਤੇ ਹੁਣ ਤੈਨੂੰ ਲੈ ਕੇ ਜਿੰਨੇ ਦਾ ਮਾਲ ਹੋਊ ਉਹਨੇ ਦਾ ਲੈ ਕੇ ਦਵਾਂਗੇ। ਤਾਂ ਦਿਲ ਕਰੂ ਦਊ ਬਾਈ, ਨਹੀਂ ਕਰੂ ਨਾ ਦਵੇ।
ਹਾਂ।
ਇਹ ਧੱਕਾ ਥੋੜੋ ਆ।
ਨਾ ਫੜ, ਦੋਨੇ ਪਾ 13,000 ਦੇ।
ਉਹ ਗੈਲ ਕੀ ਰਹਿ ਗਿਆ, 4000 ਦਾ ਵਿੱਚ ਐ ਲਾ ਲਾ।
ਉਹ ਆਇਆ।
ਹੁਣ ਨਹੀਂ ਕਰਨਾ ਇੱਕ ਵੀ ਰੁਪਈਆ।
ਨਾ ਘੱਟ ਫਿਰ ਯਾਰ, ਅੜੀ ਕਰੀ ਜਾਂਦਾ ਯਾਰ।
ਕਹਿ ਦੀ।
ਛੱਡ।
ਨਾ ਕਰ, ਤੇਰੀ ਮਰਜ਼ੀ ਆ ਯਾਰ, ਫੜ ਤਾ ਯਾਰ, ਫੜਾ ਯਾਰ। ਉਹ ਕਰਾਂ ਕਰਾਂ ਮਾੜਾ ਮੋਟਾ ਯਾਰ।
ਨਹੀਂ ਨਹੀਂ।
ਯਾਰ ਤੁਸੀਂ ਵੀ ਸਹੁੰ ਪਾ ਲਓ ਫਿਰ ਯਾਰ।
ਉਹ ਨਹੀਂ ਕੁਛ ਕਰਨਾ ਆਪਾਂ ਨੇ।
ਲੈ, ਇਹਨੂੰ ਮਾਰ ਕੇ ਫਿਰ ਬੱਕਰਾ ਫਰੀ ਲੈ ਜਾਓ ਭਾਈ।
ਤੇਰੀ ਫੋਕੇ ਲੈ ਜੂ ਅਗਲਾ।
ਉਹ ਕਹੀਆਂ ਸਹੀ ਯਾਰ, ਨਹੀਂ ਫਿਰ ਵੇਚ ਲਓ, ਨਹੀਂ ਰੱਖ ਲਓ ਯਾਰ। ਮੇਰੀ ਵੀ ਹੁਣ ਉਹ ਵੀ ਗਰੀਬ ਜਿਹਾ ਬੰਦਾ ਯਾਰ।
ਹੁਣ ਗੈਲ ਦੇ ਦੀ।
ਮੈਂ ਵੀ ਗਰੀਬ ਬੰਦਾ ਹੀ, ਮੈਂ ਵੀ।
ਤੂੰ ਗਰੀਬ ਬੰਦਾ ਤਾਂ ਐ ਕਹੀ ਜਾਣਾ ਹੈ।
ਫਿਰ ਤੁਸੀਂ ਗੱਲ ਨਹੀਂ ਸਹੀ ਕਰਦੇ।
ਕੋਲ ਕਰ ਹੱਥ।
ਬੱਕਰੀ ਦੇ ਪੈਸੇ ਗੱਲ ਕਰਕੇ ਨਾ ਬੰਦਾ 500 ਰੁਪਏ, ਮੈਂ ਜਿਵੇਂ ਜ਼ਬਾਨ ਤੇ 500 ਦੇ ਦਲਾਲ ਨੂੰ ਦੇਣਾ ਹੀ ਦੇਣਾ, ਠੀਕ ਹੈ?
ਦਲਾਲ ਲੈਣੀ ਲੈਣੀ ਯਾਰ, 10.5 ਦੀ ਹੋ ਗਈ ਯਾਰ।
ਓਕੇ ਨਹੀਂ।
ਯਾ ਪਰਾਂ ਹੋ ਜਾ, ਪਰਾਂ ਹੋ ਜਾ।
ਨਹੀਂ, ਮੈਂ ਤੇ ਕਹਿੰਦਾ ਨਹੀਂ ਵੀਰਾ, ਨਹੀਂ ਧੱਕਾ ਨਹੀਂ, ਆਰਾਮ ਨਾਲ ਖੁਸ਼ ਹੋ ਕੇ ਦਵਾਂਗੇ ਅਸੀਂ ਜਿੰਨੇ ਦੀ ਹੋਊਗੀ।
ਬਸ ਨਹੀਂ ਬਾਬਾ ਭਾਈ ਬਾਈ ਕਿੰਨੇ? 10,500 ਰੁਪਇਆ।
ਨਹੀਂ, ਦੱਸ ਦੇ। ਉਹ ਬਸ।
ਪਿੰਡ ਰਗੇੜੀਓ ਆ ਪੱਕਾ?
ਰਗੇੜੀ ਹੈ ਜੀ।
ਆਧਾਰ ਕਾਰਡ ਦਿਖਾ ਦੇ।
2, 3।
ਕਈ ਵਾਰੀ ਬਾਈ ਮਾਲ ਬੰਦੇ ਚੋਰੀ ਦਾ ਲੈ ਆਉਂਦੇ ਨੇ, ਇਹ ਚੀਜ਼ਾਂ
5000।
ਉਹ ਨਹੀਂ ਹੈਗੀ, ਬੜੇ ਸਕੂਲ ਲਵੇ, ਮੈਡਲ ਲਵੇ।
5।
ਉੱਥੇ ਆ ਜੀ ਰਗੇੜੀ 10 ਹੋ ਗਏ।
ਪੰਜ ਵੀਰੇ ਤੇਰਾ।
ਪੰਜ ਹੈ।
ਇੱਧਰ ਦਾ ਗਿਣ ਲਾ ਹਲੇ।
7, 8, 9, 10, 500 ਹੋਰ।
500 ਦਿੰਦੇ ਆ ਮੈਂ।